ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ ਹਰੀਨੋ ਰੋਡ ਦੇ ਉੱਤੇ ਬਾਈ ਹੁਣਾਂ ਦਾ ਘਰ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਜਾਨਵਰ ਦੋ ਵਿਕਾਊ ਆ, ਦੋਵੇਂ ਗਾਵਾਂ ਆ ਮਿੱਤਰੋ। ਤੁਹਾਡੇ ਫੁੱਲ ਕੰਮ ਦੀ ਵੀਡੀਓ ਰਹਿਣ ਵਾਲੀ ਆ। ਜਿਹੜੇ ਭਰਾਵਾਂ ਨੇ ਘੱਟ ਪੈਸਿਆਂ ਦੇ ਵਿੱਚ ਚੰਗੀ ਗਾਂ ਲੈਣੀ ਆ, ਉਹਨਾਂ ਨੂੰ ਮਿਲ ਜਾਣੀ ਆ ਲਾਲ ਗਾਂ ਮਿੱਤਰੋ। ਦੁੱਧ ਵੀ ਚੰਗਾ ਤੇ ਥਣ ਵੀ ਮੱਝਾਂ ਵਰਗਾ ਜਮਾਂ, ਤੇ ਦੁੱਧ ਵੀ ਮਈਆਂ ਵਰਗਾ ਹੀ ਹੋਊਗਾ ਇਹਦਾ ਜਦੋਂ ਥਣ ਮੱਝਾਂ ਵਰਗਾ। ਤੇ ਫਿਰ ਦੂਜੀ ਗੱਲ ਆ ਗਈ ਮਿੱਤਰੋ ਆ ਡੱਬੀ ਵੈੜ, ਇਹਦੇ ਥੱਲੇ ਵੀ ਚੰਗਾ ਦੁੱਧ ਹੈ, ਥਣੋਂ ਤੈਲਾ। ਆਓ ਕਰਦੇ ਹਾਂ ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ। ਬੱਚੇ ਹੈ ਨਹੀਂ ਦੋਨਾਂ ਮਗਰ, ਦੁੱਧ ਤੁਹਾਡਾ ਬੱਚਿਆਂ ਵਾਲਾ ਤਾਂ ਬਚ ਹੀ ਜਾਣਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਸੁਣਾਓ?
ਸਿਹਤਾਂ ਦੇ ਪਰਿਵਾਰ ਬਾਈ ਓਕੇ ਆ ਜਾਵਾਂ?
ਜਮਾਂ ਸਹੀ ਹੈ, ਜਮਾਂ ਜਮਾਂ।
ਠੀਕ ਆ। ਅੱਛਾ ਵੀਰੇ, ਨਾਮ ਦੱਸ ਦਈਏ ਭਰਾ ਜੀ ਆਪਣਾ ਜੀ।
ਨਾਮ ਹਰਵਿੰਦਰ ਕੁਮਾਰੀ,
ਤੇ ਹਰਵਿੰਦਰ ਬਾਈ, ਘਰ ਆਪਣਾ ਕਿੱਥੇ ਆ ਗਿਆ?
ਘਰ ਆਪਣਾ ਜੀ ਹਰੀਨੋ ਰੋਡ, ਨੇੜੇ ਵਾਟਰ ਬੱਸ, ਕੋਠੇ ਪੰਡਤਾਂ ਦੇ, ਕੋਟਕਪੂਰਾ।
ਹੂੰ ਜੀ, ਕੋਠੇ ਪੰਡਤਾਂ ਦੇ। ਠੀਕ ਆ ਵੀਰੇ। ਅੱਛਾ ਵੱਡੇ ਵੀਰੇ, ਜਿਹੜੀ ਇਹ ਡੱਬੀ ਵੈੜ ਆ, ਇਹਦੀ ਕੀ ਡਿਟੇਲ ਆ ਵੱਡੇ ਭਾਈ?
ਹਾਂਜੀ ਬਾਈ ਜੀ, ਇਹ ਪੱਚੀ ਦਿਨਾਂ ਦੀ ਸੂਈ ਵੀ ਹੈ, ਸੋਲਾਂ ਕਿਲੋ ਦੁੱਧ ਹੈ, ਮਗਰਲੇ ਥਣੋਂ ਤਿਲ ਹੈ, ਦੁੱਧ ਦੀ ਫੁੱਲ ਗਾਰੰਟੀ ਹੈ।
ਪੱਚੀ ਦਿਨਾਂ ਦੀ ਜੀ। ਮਗਰਲੇ ਤੁਹਾਨੂੰ ਤੈਲਾ ਜੇ ਮੰਦਰੂ ਹੀ ਤੈਲਾ ਮਗਰਲੇ ਤੁਹਾਨੂੰ ਕਿ ਮਗਰੋਂ ਹੋਈ ਹੋਈ ਆ?
ਹਾਂਜੀ, ਜਮਾਂਦਰੂ ਹੀ ਆਈ ਆਪਾਂ ਤਾਂ, ਜਦੋਂ ਐਵੇਂ ਹੀ ਹੈ ਬਸ ਇਹ।
ਠੀਕ ਹੈ, ਇਹੀ ਹੈ ਜਦੋਂ ਦੀ।
ਹਾਂ,
ਠੀਕ ਹੈ। ਦੁੱਧ ਕਿੰਨਾ ਵੀਰੇ? ਸੋਲਾਂ ਕਿਲੋ।
ਦੁੱਧ ਨੈਟ ਸੋਲਾਂ ਕਿਲੋ ਹੈ ਜੀ।
ਠੀਕ ਹੈ। ਸੂਈ ਕਿੰਨੇ ਚਿਰ ਦੀ ਆ ਵੀਰੇ?
ਸੂਈ ਇਹ ਪੱਚੀ ਦਿਨਾਂ ਦੀ ਜੀ।
ਪੱਚੀ ਦਿਨਾਂ ਦੀ।
ਹਾਂ,
ਠੀਕ ਹੈ ਬਾਈ। ਚੋਣ ਚਾਣ ਬਹੁਤ ਚੰਗਾ ਹੋਊ ਨਾ?
ਬਹੁਤ ਚੰਗਾ ਜੀ, ਬਹੁਤ ਚੰਗਾ।
ਠੀਕ ਹੈ। ਮਗਰਲੇ ਥਣ ਤੋਂ ਤੈਲਾ ਬਾਈ? ਠੀਕ ਹੈ ਵੀਰੇ।
ਮਗਰਲੇ ਤੋਂ ਬਹਿਣੀ ਵਾਲਾ ਜੀ।
ਤੇ ਅੱਛਾ ਰੇਟ ਕੀ ਰਹੂਗਾ ਇਹਦਾ
ਰੇਟ ਇਹਦਾ ਜੀ ਚਾਲੀ ਹਜ਼ਾਰ ਰੁਪਈਆ ਜੀ।
ਮਾਨ ਤਾਨ ਨਾਲ ਦੇਣ ਲੈਣ ਵਾਲਾ?
ਕੋਈ ਕਰ ਦਾਂਗੇ ਆਪਾਂ,
ਕਿੰਨਾ ਕੁ ਆ? ਹਾਂ ਤੇ ਨਾ ਕਾਟੇ ਤੇ ਬਾਟੇ
ਬਸ ਦੋ ਘੱਟ ਕਰ ਦਾਂਗੇ।
ਪੈਂਤੀ ਦੀ ਵੇਚਣ ਨੂੰ ਫਿਰਦਾ ਤੂੰ ਹਨਾ?
ਨਹੀਂ ਨਹੀਂ,
ਹਾਂ, ਕੱਢੀ ਬਾਹਰ ਨੂੰ ਤੋਰੀ ਮੜਾਇਆ ਵੀਰੇ। ਲੈ ਵੀ ਮਿੱਤਰੋ ਦੇਖ ਸਕਦੇ ਆ ਉਦੋਂ ਲੈ ਆਈ ਵੀਰੇ ਮਾੜੀ ਜਿਹੀ, ਤੁਹਾਨੂੰ ਤੋੜ ਕੇ ਵਿਖਾ ਦੇਣਾ। ਤਿਲ ਆ ਮਗਰਲੇ ਮਿੱਤਰੋ ਮਿੱਤਰੋ ਦੁੱਧ ਸੋਲਾਂ ਕਿਲੋ ਆ। ਤੇ ਦੁੱਧ ਦੇ ਹਿਸਾਬ ਤੇ ਤੁਸੀਂ ਜੇ ਸੋਚੋ ਤਾਂ ਕੋਈ ਜ਼ਿਆਦਾ ਮਹਿੰਗੀ ਨਹੀਂ, ਕਿਉਂਕਿ ਅੱਜ ਸੋਲਾਂ ਹਾਂ ਸੋਲਾਂ ਕਿਲੋ ਵਾਲੀ ਜੇ ਆਪਾਂ ਚੌਲ ਲੈਣੇ ਆ ਤਾਂ ਮਾਲਕ ਨੇ ਘੱਟ ਤੋਂ ਘੱਟ ਬਾਹਲੀ ਨਹੀਂ ਤਾਂ ਸੱਠ ਹਜ਼ਾਰ ਦੀ ਬੈਡ ਮਿਲਦੀ ਹੈ ਪੈਂਹਠ ਦੀ। ਵੇਖੋ ਉਹਦੇ ਗੋਬ ਗੱਬ ਚੰਗਾ ਗਾਂ ਦੇ ਵਿੱਚ ਆਣਾ ਬਾਈ।
ਬਹੁਤ ਵਧੀਆ ਗਾਂ ਜੀ,
ਹੂੰ, ਦੁੱਧ ਵੀ ਚੰਗਾ ਹੋਊਗਾ ਬਾਈ ਇਹਦਾ, ਗਰਮੀ ਵੀ ਨਹੀਂ ਬਣਾਉਣੀ ਇਹਨੂੰ।
ਪੂਰਾ ਚੰਗਾ, ਪੂਰਾ ਚੰਗਾ। ਨਹੀਂ ਨਹੀਂ,
ਹੂੰ, ਨਹੀਂ ਠੀਕ ਆ ਬਾਈ, ਓਕੇ ਆ ਜਾਵਾਂ। ਵੇਖ ਸਕਦੇ ਆ ਮਿੱਤਰੋ ਤੁਸੀਂ।
ਆਈ ਤਾਂ ਬਿਨਾਂ ਨਿਆਣੇ ਤੋਂ ਚੋ ਲਈਦੀ ਹੈ, ਠੰਡੀ ਸੀਲ ਪੂਰੀ ਫੁੱਲ ਹੈ।
ਠੀਕ ਹੈ ਵੀਰੇ, ਠੀਕ ਹੈ ਬਾਈ, ਠੀਕ ਹੈ ਬਾਈ, ਓਕੇ ਠੀਕ ਹੈ ਬਾਈ। ਤੇ ਪੱਚੀਆਂ ਦਿਨਾਂ ਦਾ ਸੂਆ ਆਂਦਾ ਹੈ। ਠੀਕ ਹੈ। ਤੇ ਦੋ ਨੰਬਰ ਵਾਲੀ ਜਿਹੜੀ ਵੀਰੇ?
ਹਾਂਜੀ, ਪੱਚੀ ਦਿਨਾਂ ਦਾ। ਇਹ ਜੀ ਢਾਈ ਮਹੀਨਿਆਂ ਦੇ ਵਿੱਚ ਵਿੱਚ ਸੂਈ ਵੀ ਹੈ, ਢਾਈਆਂ ਤੋਂ ਘੱਟ ਹੀ ਹੈ ਯਾਨੀ ਕਿ।
ਠੀਕ ਹੈ ਬਾਈ, ਠੀਕ ਆ, ਠੀਕ ਹੈ ਵੀਰੇ।
ਹਾਂ, ਦੁੱਧ ਬਾਰਾਂ ਕਿਲੋ ਜੀ।
ਤੇ ਦੁੱਧ ਬਾਈ ਇਹਦੇ ਥੱਲੇ ਵੀ ਚੋਣ ਚਾਣ ਇਹਨੂੰ ਕਿਵੇਂ ਲੱਗਾ ਬਾਈ?
ਚੋਣ ਚਾਣ ਪੂਰਾ ਮੱਝ ਵਰਗਾ ਜੀ ਇਹ ਤਾਂ।
ਮਾਝੀ ਆ ਹਨਾ, ਸੀਲ ਆ, ਠੰਡੀ ਉਂਝ ਹਨਾ।
ਹਾਂ, ਪੂਰੀ ਠੰਡੀ ਠੰਡੀ ਠੰਡੀ
ਠੀਕ ਆ। ਇਹ ਬਣੀ ਬੁਣੀ ਤਾਂ ਕੋਈ ਕਿ ਨਹੀਂ ਵੀਰੇ ਹਜੇ?
ਬਣੀ, ਬਸ ਹੁਣ ਤਾਰਾ ਕਰਦੀ ਹੈ, ਟੀਕਾ ਹੀ ਭਰਾਉਣਾ ਹੈ ਪਹਿਲੇ ਤੇ ਹੀ।
ਠੀਕ ਹੈ। ਤੇ ਪਹਿਲੇ ਟੀਕੇ ਦੀ ਰਹਿ ਜਾਂਦੀ ਹੈ। ਠੀਕ ਹੈ ਬਾਈ। ਸੂਆ ਕਿੰਨਵਾਂ ਵੀਰੇ ਇਹ?
ਸੂਆ ਇਹ ਦੂਜਾ ਹੀ।
ਠੀਕ ਹੈ। ਰੇਟ ਇਹਦਾ ਬਾਈ? ਅੱਛਾ ਮੁੱਲ ਬਾਈ ਦੁਬਾਰਾ ਦੱਸ ਦੇ ਮੈਨੂੰ ਮੁੱਲ ਤੇਰਾ ਬਾਈ ਨੇ ਅਠਾਈ ਹਜ਼ਾਰ ਰੁਪਿਆ।
ਮੁੱਲ ਬਾਈ ਜੀ ਅਠਾਈ ਹਜ਼ਾਰ ਰੁਪਈਆ।
ਹਾਂ ਮੈਂ ਪਹਿਲਾਂ ਕਿਹਾ ਮੈਂ ਅਠੱਤੀ।
ਹਾਂ, ਉਹ ਗਲਤੀ ਲੱਗ ਗਈ ਥੋੜ੍ਹੀ ਜਿਹੀ,
ਹਾਂ ਦੇਣੀ ਕਿੰਨੇ ਦੀ ਹੈ ਜੈਸ ਤੇ ਨੋ ਬਾ?
ਬਸ ਦੋ ਹਜ਼ਾਰ ਛੱਡ ਦਾਂਗੇ।
ਛੱਬੀ ਦੀ ਹੈ।
ਹਾਂ ਜੀ, ਹਾਂ ਛੱਬੀ ਦੀ।
ਠੀਕ ਆ, ਮਾਣ ਤਾਣ ਹੋਰ ਕਰਦੀ ਥੋੜਾ ਬਹੁਤਾ ਯਾਰ।
ਚਲੋ ਕੋਈ ਨਹੀਂ, ਕਰ ਦਾਂਗੇ।
ਤੋਰੀ ਬਾਈ ਕੱਢੀ ਬਾਹਰ ਨੂੰ ਬਾਈ। ਲੈ ਮਿੱਤਰੋ, ਕੋਈ ਮਾੜੀ ਨਹੀਂ ਇੰਨੇ ਦੀ ਵੈੜ, ਤੁਸੀਂ ਦੇਖ ਸਕਦੇ ਆਪ ਵੀ। ਨਹੀਂ ਠੀਕ ਆ ਬਾਈ। ਹੂੰ ਲਿਆ ਵੀਰੇ ਮੋੜ ਲਿਆ ਬਾਈ। ਮੱਝਾਂ ਵਰਗਾ ਥਾਣੀ ਆ ਹਨਾ।
ਮੱਝਾਂ ਵਰਗਾ, ਮੱਝਾਂ ਵਰਗਾ ਜੀ।
ਹੂੰ ਸੀਲ ਆ ਚੋਣ ਚੰਨ ਨੂੰ ਤੇ ਨਿਆਣਾ ਨੂਣਾ ਪਾ ਕੇ ਹੈ।
ਚਵਾਈ ਚੋਈ ਬੜੀ ਚੰਗੀ ਲੱਗੀ, ਪੂਰੀ ਸੀਲ ਹੈ ਜੀ ਪੂਰੀ। ਹਾਂ, ਨਿਆਣਾ ਪਾ ਕੇ।
ਠੀਕ ਆ ਬਾਈ, ਓਕੇ। ਖਾਣ ਨੂੰ ਬਾਹਲੀ ਤੇਜ਼ ਆ ਹਨਾ।
ਖਾਣ ਨੂੰ ਤਾਂ ਮੈਂ ਕਹਿੰਦਾ ਇਹਨੂੰ ਜਿਹੜਾ ਕੋਈ ਮਰਜ਼ੀ ਪਾ ਦੋ, ਪਾ ਰਹੀ ਹੈ।
ਠੀਕ ਆ ਬਾਈ, ਓਕੇ। ਲੈ ਵੀ ਪੰਪ ਹੀ ਆ ਹਨਾ, ਐ ਮੋਗਾ ਹੀ ਆ ਥਣ ਤਾਂ। ਉਹ ਵੇਖੋ ਲੇਵਾ ਲੂਵਾ ਕੇ ਕਰਮ ਵਾਲੀ ਥੱਲੇ। ਵੀਰੇ ਮੈਨੂੰ ਨੰਬਰ ਦੱਸੀ ਭਰਾ ਕੇਰਾਂ ਦੀ
ਨੰਬਰ ਹੀ ਉਨਾਨਵੇਂ ਛੇ ਅੱਸੀ ਜ਼ੀਰੋ ਜ਼ੀਰੋ ਚਾਰ ਸੌ ਛਪੰਜਾ, ਉਨਾਨਵੇਂ ਛੇ ਅੱਸੀ ਜ਼ੀਰੋ ਜ਼ੀਰੋ ਚਾਰ ਸੌ ਛਪੰਜਾ।
ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ ਜੀ। ਠੀਕ ਆ ਬਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਗੱਲਬਾਤ, ਪਰ ਹਜੇ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।